ਫਿਰ ਬੇਨਤੀ ਕਰਦੇ ਕਿ ਸਿੱਖ ਤੇ ਗੁਰਸਿੱਖ, ਕਿਉਂਕਿ ਸਿੱਖ ਤੇ ਆਪਣੇ ਆਪ ਨੂੰ ਬਹੁਤ ਸਾਰੇ ਲੋਕ ਕਹਿੰਦੇ ਨੇ, ਆਪਣੇ ਆਪ ਨੂੰ ਫਿਰ ਸਿੱਖ ਦੂਜਿਆਂ ਦੇ ਵਿੱਚ ਸਾਬਤ ਕਰਨ ਵਾਸਤੇ ਉਹਦੇ ਨਾਲ ਸ਼ਬਦ ਵੀ ਕਈ ਤਰ੍ਹਾਂ ਵਰਤ ਲੈਂਦੇ ਨੇ, ਅਸੀਂ ਤੇ ਸਹਿਜਧਾਰੀ ਸਿੱਖ ਹਾਂ। ਕਿਉਂਕਿ ਕੇਸ ਰੱਖਣਾ ਹੀ ਨਹੀਂ ਚਾਹੁੰਦੇ ਨਾ, ਖੰਡੇ ਬਾਟੇ ਦੀ ਪੌਲ ਲੈਣਾ ਹੀ ਨਹੀਂ ਚਾਹੁੰਦੇ, ਪਰ ਫਿਰ ਵੀ ਉਹ ਸਿੱਖ ਨੇ। ਪਰ ਸਤਿਗੁਰੂ ਦਾ ਇੱਕ ਪਾਵਨ ਬਚਨ ਹੈ, ਦੇਖੋ ਜੀ, ਜੇ ਸਿੱਖ ਤੋਂ ਤੂੰ ਗੁਰਸਿੱਖ ਬਣਨਾ ਹੈ, ਜਿਹੜੇ ਗੁਰਸਿੱਖ ਨੇ ਰੱਖ ਰੱਖ ਚਰਨ ਧਰੇ ਵਿਚਾਰੇ, ਇੱਥੇ ਉਹਨਾਂ ਗੁਰਸਿੱਖਾਂ ਦੀ ਗੱਲ ਹੈ ਜਿਹੜੇ ਹੰਸ ਬਣ ਗਏ ਨੇ ਜੀ। ਉਹ ਜੀਵਨ ਦਾ ਹਰ ਇੱਕ ਕਦਮ ਜਿਹੜਾ ਹੈ ਬੜਾ ਸੋਚ ਕੇ ਸਮਝ ਕੇ ਰੱਖਦੇ ਨੇ ਕਿ ਐਵੇਂ ਦਾ ਕਦਮ ਪੱਟਿਆ ਹੀ ਨਾ ਜਾਵੇ ਕਿ ਜਿਹਦੇ ਕੀਤੇ ਹੋਏ ਕਰਮਾਂ ਦਾ ਕਿਤੇ ਲੇਖਾ ਦੇਣਾ ਪੈ ਜੇ। ਐਵੇਂ ਦਾ ਕਰਮ ਕੋਈ ਹੋਵੇ ਹੀ ਨਾ, ਕਦਮ ਪੱਟਿਆ ਹੀ ਨਾ ਜਾਵੇ ਕਿ ਜਿਹਦੇ ਕਰ ਰੱਬ ਦੀ ਦਰਗਾਹ ਤੇ ਜਾ ਕੇ ਸ਼ਰਮਿੰਦਾ ਹੋਣਾ ਪਵੇ। ਔਰ ਇਹ ਬਚਨ ਆਪਾਂ ਬੇਅੰਤ ਪੜ੍ਹਦੇ, ਬਾਬਾ ਫਰੀਦ ਜੀ ਕਹਿੰਦੇ ਨੇ ਕਿ ਮਤ ਸ਼ਰਮਿੰਦਾ ਥੀਵਈ ਸਾਈਂ ਦੇ ਦਰਬਾਰ, ਤੂੰ ਐਵੇਂ ਦਾ ਕਰਮ ਕਰਿਓ ਹੀ ਨਾ ਕਿ ਕਿਤੇ ਤੈਨੂੰ ਰੱਬ ਦੇ ਦਰ ਤੇ ਜਾ ਕੇ ਸ਼ਰਮਸਾਰ ਹੋਣਾ ਪਏ। ਜਿਹੜੇ ਹੰਸ ਗੁਰਸਿੱਖ ਨੇ, ਉਹ ਐਵੇਂ ਦਾ ਕਦਮ ਪੱਟਦੇ ਹੀ ਨਹੀਂ। ਹਰ ਇੱਕ ਕਦਮ ਜਿਹੜੇ ਸੋਚ ਕੇ ਸਮਝ ਕੇ ਰੱਖਦੇ ਨੇ। ਔਰ ਇਹ ਹੰਸ ਗੁਰਸਿੱਖ ਫਿਰ ਬੇਨਤੀ ਕਰਦਾ ਕਿ ਸਿੱਖ ਤੋਂ ਜੇ ਗੁਰਸਿੱਖ ਬਣਨਾ ਹੈ, ਸਿੱਖ ਸਾਰੇ ਕਹਿੰਦੇ ਨੇ, ਤੇ ਫਿਰ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਪਾਵਨ ਬਚਨ ਉਹ ਆਮ ਸਿੱਖਾਂ ਨੂੰ ਵੀ ਚੇਤੇ ਹੁੰਦਾ ਹੈ ਤੇ ਗੁਰਸਿੱਖਾਂ ਦੇ ਤੇ ਅੰਦਰ ਵਸਿਆ ਹੁੰਦਾ ਹੈ ਜੀ। ਸਿੱਖ ਤੇ ਗੁਰਸਿੱਖ, ਗੁਰਸਿੱਖ ਉਹੀ ਹੈ ਜਿਹਨੇ ਖੰਡੇ ਬਾਟੇ ਦੀ ਪੌਲ ਲੈ ਕੇ ਆਪਣਾ ਜੀਵਨ ਗੁਰੂ ਦੇ ਲੇਖੇ ਲਾ ਦਿੱਤਾ ਜੀ। ਲੇਖੇ ਲਾਉਣ ਦਾ ਭਾਵ ਕਿ ਹਰ ਇੱਕ ਜੀਵਨ ਦਾ ਕਰਮ ਹੀ ਉਹ ਕਰਨਾ ਜੋ ਗੁਰੂ ਕਹਿੰਦੇ ਨੇ, ਉਹ ਕਰਮ ਕਰਨਾ ਹੀ ਨਹੀਂ ਜਿਹਦੇ ਤੋਂ ਗੁਰੂ ਰੋਕਦੇ ਨੇ। ਜੇ ਸਿੱਖ ਤੋਂ ਗੁਰਸਿੱਖ ਬਣਨਾ ਹੈ ਤੇ ਫਿਰ ਧੰਨ ਗੁਰੂ ਰਾਮਦਾਸ ਜੀ ਤੋਂ ਪੁੱਛ ਭਾਈ, ਫਿਰ ਦੇਹਧਾਰੀਆਂ ਤੋਂ ਦੂਜਾ ਕਿਸੇ ਦੂਜਾ ਤੀਜਾ ਤੋਂ ਨਹੀਂ। ਕਿਵੇਂ ਬਣੀਏ ਜੀ? ਗੁਰੂ ਸਤਿਗੁਰੂ ਜੀ ਦਾ ਪਾਵਨ ਬਚਨ ਹੈ, ਮਹੱਲਾ ਚੌਥਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਵੈ, ਜਿਹੜਾ ਸਿੱਖ ਹੈ ਪਰ ਜੇ ਗੁਰਸਿੱਖ ਬਣਨਾ ਚਾਹੁੰਦਾ ਤਾਂ ਉਹਨੂੰ ਕੰਮ ਕੀ ਕਰਨਾ ਪਏਗਾ ਜੀ? ਗੁਰ ਸਤਿਗੁਰ ਕਾ ਜੋ ਸਿੱਖ ਅਖਾਵੈ, ਸੋ ਭਲਕੈ ਉਠ ਹਰ ਨਾਮ ਧਿਆਵੈ। ਹੁਣ ਇਸ ਭਲਕੇ ਦੇ ਅਰਥ ਵੀ ਚਲੋ ਪੜ੍ਹੇ ਲਿਖੇ ਜਿਹੜੇ ਅੱਜ ਕੱਲ੍ਹ ਦੇ ਆਪਣੇ ਹਿਸਾਬ ਨਾਲ ਹੋਰ ਤਰ੍ਹਾਂ ਕੱਢਦੇ ਨੇ, ਪਰ ਭਲਕੇ ਦਾ ਅਰਥ ਅੰਮ੍ਰਿਤ ਵੇਲਾ, ਤੇ ਇੱਥੇ ਅੰਮ੍ਰਿਤ ਵੇਲੇ ਦਾ ਭਾਵ ਅਰਥ ਹੈ ਪਹਿਰ ਰਾਤ ਰਹਿੰਦਿਆਂ, ਸੂਰਜ ਚੜ੍ਹਨ ਤੋਂ ਕਹਿ ਲਈਏ 2, 2.5, 3 ਘੰਟੇ ਪਹਿਲੋਂ ਦਾ ਸਮਾਂ। ਔਰ ਅੱਗੇ ਜਾ ਕੇ ਗੁਰੂ ਸਾਹਿਬ ਜੀ ਨੇ ਇਹਦੇ ਤੇ ਦੌਰ ਵੀ ਲਾਉਣੀ ਹੈ। ਸਿੱਖ ਤੋਂ ਗੁਰਸਿੱਖ ਬਣਨਾ ਤੇ ਕਹਿੰਦੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਵੈ, ਸੋ ਭਲਕੇ ਉਠ ਹਰ ਨਾਮ ਧਿਆਵੈ। ਔਰ ਫਿਰ ਬੇਨਤੀ ਕਰਾਂ ਕਿ ਨਾਮ ਧਿਆਵੈ ਜੀ।
ਸਵੇਰੇ ਉੱਠਦਿਆਂ ਨਾਲ WhatsApp ਨਾ ਧਿਆਵੇ, ਉਹ ਸਰਾਣੇ ਰੱਖਿਆ ਹੁੰਦਾ ਹੈ ਔਰ 90-95% ਲੋਕਾਂ ਨੇ ਸਰਾਣੇ ਰੱਖਿਆ ਹੁੰਦਾ ਜੀ। ਜੇ ਉੱਠਦੇ ਵੀ ਨੇ ਪਹਿਲੋਂ ਅੱਧਾ ਘੰਟਾ ਤੇ ਇਹਦੇ ਤੇ ਨਿਕਲ ਜਾਂਦਾ ਹੈ। ਫਿਰ ਕਹਿੰਦੇ ਨੇ, ਸਵਾਲ ਹੁੰਦਾ ਕਿ ਸਾਡਾ ਤੇ ਨਿਤਨੇਮ ਤੇ ਚਿੱਤ ਜਿਹੜਾ ਲੱਗਦਾ ਹੀ ਨਹੀਂ, ਜੁੜਦਾ ਹੀ ਨਹੀਂ ਜੀ, ਸੁਰਤ ਕਿੱਥੋਂ ਜੁੜਨੀ ਹੈ? ਅੰਮ੍ਰਿਤ ਵੇਲਾ ਤੇ ਦਿੱਤ ਬਖਸ਼ੇ ਇਸੇ ਕਰਕੇ ਸੀ ਨਾ ਕਿ ਜਦੋਂ ਦੁਨੀਆ ਦੇ ਲੋਕ ਸੁੱਤੇ ਹੋਣ, ਦੁਨੀਆ ਦਾ ਰੌਲਾ ਰੱਪਾ ਬੰਦ ਹੋਵੇ, ਤੇਰੀ ਕਿਤੇ ਸੁਰਤ ਜੁੜੇ। ਤੇ ਜੇ WhatsApp ਤੇ 10, 20, 50 ਮੈਸੇਜ ਤੂੰ ਪੜ੍ਹ ਲਏ ਕਿਸੇ ਨੇ, ਉਹਦੇ 'ਚ ਕਿਵੇਂ ਦਾ ਲਿਖਿਆ ਹੋਏਗਾ, ਕਿ ਕਿਸੇ ਨੇ ਕਿਵੇਂ ਦਾ ਲਿਖਿਆ ਹੋਏਗਾ, ਦੋ ਚਾਰਾਂ ਨੂੰ ਤੂੰ ਅੱਗੋਂ ਜਵਾਬ ਵੀ ਲਿਖ ਕੇ ਭੇਜਤਾ ਹੋਏਗਾ। ਫਿਰ ਗੁਟਕਾ ਭਾਵੇਂ ਫੜ ਕੇ ਬੈਠ ਜੀ ਤੇ ਭਾਵੇਂ ਅੱਖਾਂ ਬੰਦ ਕਰਕੇ ਬੈਠ ਜੀ, ਕਿਉਂਕਿ ਧਿਆਨ ਤੇ ਫਿਰ ਉੱਥੇ ਜਾਣਾ ਹੈ ਨਾ ਕਿ ਮੈਸੇਜ ਆ ਕਿਵੇਂ ਦਾ ਆਇਆ, ਮੈਂ ਇਹਦੇ 'ਚ ਆਹ ਵੀ ਲਿਖ ਸਕਣਾ ਸਾਂ। ਸਵੇਰੇ ਉੱਠ ਕੇ ਨਾਮ ਧਿਆਵੇ ਭਾਈ, ਮੋਬਾਈਲ ਜਾਂ WhatsApp ਨਾ ਧਿਆਵੇ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੇ। ਤੇ ਫਿਰ ਕੰਮ ਕੀ ਕਰਨਾ ਹੈ? ਉਦਮ ਕਰੇ ਭਲਕੇ। ਦੇਖੋ, ਭਲਕੇ ਸ਼ਬਦ ਪਹਿਲੋਂ ਵੀ ਆਇਆ ਸੀ ਨਾ, ਇੱਥੇ ਦੋਹਰ ਲਾਈ ਕਿ ਉਦਮ ਕਰੇ ਭਲਕੇ ਪ੍ਰਭਾਤੀ। ਪ੍ਰਭਾਤ, ਭਲਕਾ ਉਹਨੂੰ ਕਿਹਾ ਜਿਹੜਾ ਅੰਮ੍ਰਿਤ ਵੇਲਾ ਹੈ, ਜਿਹੜਾ ਦਿਨ ਚੜ੍ਹਨ ਤੋਂ ਸਮਾਂ 2, 2.5, 3 ਘੰਟੇ ਦਾ ਪਹਿਲੋਂ ਦਾ ਹੈ। ਦੂਸਰਾ ਕੰਮ ਇਹ ਕਰੇ ਕਿ ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ, ਫਿਰ ਪਾਣੀ ਦੇ ਨਾਲ ਇਸ਼ਨਾਨ ਕਰੇ। ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ। ਹੁਣ ਅੰਮ੍ਰਿਤਸਰ ਨਹਾਉਣਾ ਕੀ ਹੈ? ਫਿਰ ਗੁਰੂ ਦੀ ਸੰਗਤ ਵਿੱਚ, ਗੁਰੂ ਦੀ ਬਾਣੀ ਦੇ ਵਿੱਚ, ਉਹਦੇ ਚ ਨਹਾਏ ਜੀ। ਪਹਿਲੋਂ ਪਾਣੀ 'ਚ ਇਸ਼ਨਾਨ ਕਰੇ, ਫਿਰ ਬਾਣੀ 'ਚ ਨਹਾਵੇ। ਇਹ ਗੁਰੂ ਦਾ ਸਿੱਖ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਊਦਮ ਕਰੇ ਭਲਕੇ ਪ੍ਰਭਾਤੇ ਇਸ਼ਨਾਨ ਕਰੈ, ਅੰਮ੍ਰਿਤਸਰ ਨਾਵੈ। ਹੁਣ ਜਿਹੜਾ ਅੰਮ੍ਰਿਤਸਰ ਨਹਾਉਣਾ ਹੈ, ਸਿਰਫ ਨਿਤਨੇਮ ਕਰਨਾ ਨਹੀਂ ਜੀ। ਅੰਮ੍ਰਿਤਸਰ ਜਿਹੜਾ ਨਹਾਉਣਾ, ਸਿਰਫ ਗੁਰਦੁਆਰੇ ਆ ਕੇ ਮੱਥਾ ਟੇਕ ਕੇ ਚਲੇ ਜਾਣਾ, ਸਿਰਫ ਇੰਨਾ ਹੀ ਨਹੀਂ ਕਿ ਸਵੇਰੇ ਘੰਟਾ ਅੱਧਾ ਘੰਟਾ ਲਾ ਕੇ ਨਿਤਨੇਮ ਕਰ ਲਿਆ ਜਾਂ ਘੰਟਾ ਅੱਧਾ ਘੰਟਾ ਗੁਰੂ ਘਰ 'ਚ ਬੈਠ ਗਏ, ਤੇ ਬਾਕੀ ਜਿਹੜੇ 22-23 ਘੰਟੇ ਨੂੰ ਸਾਨੂੰ ਖੁੱਲ੍ਹ ਮਿਲ ਗਈ ਕਿ ਹੁਣ ਜਿੰਨਾ ਮਰਜ਼ੀ ਝੂਠ ਬੋਲ ਲਓ, ਹੁਣ ਜਿੰਨਾ ਮਰਜ਼ੀ ਕਿਸੇ ਦੀ ਨਿੰਦਿਆ ਸੁਣੀ ਜਾਓ। ਨਹੀਂ, ਗੁਰੂ ਦਾ ਸਿੱਖੋ ਨੇ ਵੀ ਗੁਰੂ ਦੇ ਇਹ ਤੇ ਸਕੂਲ ਦੇ ਵਿੱਚੋਂ ਆ ਕੇ ਸਿੱਖਣਾ ਹੈ। ਪਰ ਹੁਣ ਇਹ ਜਿਹੜਾ ਅੰਮ੍ਰਿਤ ਵੇਲੇ ਸਾਡਾ ਸਵਾਲ ਫਿਰ ਹੁੰਦਾ ਕਿ ਅੰਮ੍ਰਿਤ ਵੇਲੇ ਉੱਠਿਆ ਹੀ ਨਹੀਂ ਜਾਂਦਾ ਜੀ, ਕਿਉਂਕਿ ਅੰਮ੍ਰਿਤ ਵੇਲਾ ਤੇ ਗੁਰਸਿੱਖਾਂ ਨੂੰ ਬਖਸ਼ਿਆ ਹੋਇਆ ਨਾ, ਤੇ ਸਿੱਖਾਂ ਦੀ ਗਿਣਤੀ ਤੇ ਕਹਿੰਦੇ ਨੇ 3 ਕਰੋੜ ਤੋਂ ਵੱਧ ਹੈ। ਸਿੱਖ ਹਰ ਥਾਂ ਤੇ ਬਥੇਰੇ ਨੇ, ਪਰ ਅੰਮ੍ਰਿਤ ਵੇਲੇ ਗੁਰੂ ਘਰ ਕਿਉਂ ਨਹੀਂ ਆਉਂਦੇ? ਕਿਉਂਕਿ ਉਹ ਸਿੱਖ ਤੇ ਹੈ ਪਰ ਗੁਰਸਿੱਖ ਬਣੇ ਕੋਈ ਨਹੀਂ। ਇੱਥੇ ਗੁਰੂ ਸਾਹਿਬ ਨੇ ਕਿਰਪਾ ਕੀਤੀ। ਹੁਣ ਅੰਮ੍ਰਿਤ ਵੇਲੇ ਉੱਠਣ ਦਾ ਸਵਾਲ ਸਾਰਿਆਂ ਦਾ ਹੁੰਦਾ, ਕਿਵੇਂ ਉੱਠੀਏ?
ਇਹ ਅੰਮ੍ਰਿਤ ਵੇਲਾ ਤੇ ਸਤਿਗੁਰੂ ਜੀ ਕਹਿੰਦੇ ਨੇ ਭਾਈ ਦੂਜੀ ਕਲਾਸ ਹੈ। ਕੋਈ ਪਹਿਲੀ ਕਲਾਸ ਪਾਸ ਕਰੇਗਾ ਤੇ ਦੂਜੀ 'ਚ ਜਾਏਗਾ ਨਾ। ਪਹਿਲੀ ਕਲਾਸ ਜੇ ਰਾਤ ਨੂੰ ਸੌਣ ਲੱਗਿਆ ਤੈਨੂੰ ਰੱਬ ਚੇਤੇ ਹੋਏਗਾ, ਗੁਰੂ ਚੇਤੇ ਹੋਏਗਾ, ਤੇ ਦੂਜੇ ਕਲਾਸ ਦੇ ਵਿੱਚ ਤੇਰਾ ਉੱਠਦਿਆਂ ਨਾਲ ਮੂੰਹ ਦੇ ਵਿੱਚੋਂ ਗੁਰੂ ਸਾਹਿਬ ਜੀ ਕਹਿੰਦੇ ਨੇ ਉੱਠਦਿਆਂ ਨਾਲ ਹਰ ਨਾਮ ਧਿਆਵੈ। ਫਿਰ ਉਹ ਨਾਮ ਹੀ ਧਿਆਏਗਾ, ਉੱਠਦਿਆਂ ਨਾਲ ਵਾਹਿਗੁਰੂ ਸ਼ਬਦ ਹੀ ਨਿਕਲੇਗਾ, ਕਿਉਂਕਿ ਪਹਿਲੀ ਕਲਾਸ ਚੰਗੇ ਨੰਬਰਾਂ 'ਚ ਪਾਸ ਕੀਤੀ ਹੋਈ ਹੈ। ਤੇ ਪਹਿਲੀ ਕਲਾਸ ਕੀ ਹੈ ਜੀ? ਜਦੋਂ ਰਾਤ ਨੂੰ ਸੌਣਾ ਹੈ, ਸਾਡੇ ਨਿਤਨੇਮ ਦੀ ਬਾਣੀ ਹੈ ਨਾ ਜੀ, ਸੌਣ ਲੱਗਿਆਂ ਸੋਹਲੇ ਸਾਹਿਬ ਦਾ ਪਾਠ ਕਰਕੇ ਸੁੱਤਾ ਹੋਏਗਾ। ਔਰ ਦੇਖੋ ਪਰਿਵਾਰ ਦੇ ਵਿੱਚ ਹੁਣ ਤੇ ਸਮਾਂ ਹੀ ਹੋਰ ਤਰ੍ਹਾਂ ਦਾ ਹੋ ਗਿਆ ਨਾ, ਚਲੋ ਸ਼ਹਿਰਾਂ ਵਿੱਚ ਤੇ ਵੈਸੇ ਥਾਂ ਘੱਟ ਹੈ, ਤੇ ਪਿੰਡਾਂ ਵਿੱਚ ਵੀ ਹੁਣ ਭਾਵੇਂ ਕਰਜ਼ੇ ਲੈ ਲੈ ਕੇ ਲੋਕਾਂ ਨੇ ਬਣਾ ਲਏ ਘਰ, ਬਣਾ ਲਏ, ਕਈ ਕਈ ਕਮਰੇ ਬਣਾ ਲਏ, ਕਮਰੇ ਵੱਖੋ ਵੱਖਰੇ ਹੋ ਗਏ। ਪਰ ਸਮਾਂ ਸੀ ਇੱਕੋ ਕਮਰਾ ਹੁੰਦਾ ਸੀ, 5, 7, 8, 10 ਜੀਆਂ ਦਾ ਪਰਿਵਾਰ ਇੱਕੋ ਕਮਰੇ 'ਚ ਰਹਿਣਾ। ਤੇ ਹੁਣ ਵੀ ਗੁਰੂ ਕਿਰਪਾ ਕਰੇ ਸੌਣ ਤੋਂ ਪਹਿਲਾਂ ਜਿੰਨੇ ਕੁ ਜੀਅ ਨੇ ਘਰ ਦੇ ਵਿੱਚ, 2, 4, 5, 6, ਸੌਣ ਤੋਂ ਪਹਿਲਾਂ ਜੇ ਉਹ ਸੋਹਲਾ ਸਾਹਿਬ ਦਾ ਜਾਪ ਕਰਕੇ ਸੌਵਾਂਗੇ ਤੇ ਪਹਿਲੀ ਕਲਾਸ ਉੱਥੋਂ ਸਾਡੀ ਪਾਸ ਹੋਏਗੀ ਜੀ। ਪਹਿਲੀ ਪਾਸ ਹੋਏਗੀ ਤੇ ਦੂਜੀ 'ਚ ਦਾਖਲਾ ਮਿਲੇਗੀ। ਤਾਂ ਹੁਣ ਸਤਿਗੁਰੂ ਜੀ ਦੇ ਦੇਖੋ ਪਾਵਨ ਬਚਨ ਸੋਹਲਾ ਸਾਹਿਬ ਦੇ, ਕਿਉਂਕਿ ਸਾਨੂੰ ਵੈਸੇ ਤਾਂ ਬਚਪਨ 'ਚੋਂ ਯਾਦ ਹੋ ਜਾਂਦਾ ਹੈ ਜੀ, ਔਰ ਬਹੁਤੇ ਸਿੱਖ ਨੇ 8-10 ਸਾਲ ਦੀ ਉਮਰ ਦੇ ਵਿੱਚ, 10-12 ਸਾਲ ਦੀ ਉਮਰ ਵਿੱਚ ਲਗਭਗ ਯਾਦ ਹੋ ਜਾਂਦਾ ਹੈ। ਪੜ੍ਹਨਾ ਗੱਲ ਹੋਰ ਹੈ, ਰੋਜ਼ ਪੜ੍ਹ ਕੇ ਸੌਣਾ ਗੱਲ ਹੋਰ ਹੈ। ਪਰ ਜੇ ਥੋੜ੍ਹਾ ਜਿਹਾ ਧਿਆਨ ਦੇ ਕੇ ਇੱਕ ਜਣਾ ਪਾਠ ਕਰੇ, ਅਖੀਰਲਾ ਸ਼ਬਦ ਸਾਰੇ ਜਣੇ ਪੜ੍ਹਨ, ਤੇ ਖਾਸ ਕਰਕੇ ਇੱਕ ਪੰਕਤੀ ਜਦੋਂ ਵਿਚਾਰ ਕੇ ਪੜ੍ਹ ਲੈਣ, ਜਿੱਥੇ ਅਖੀਰਲੇ ਸ਼ਬਦ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਨੇ ਭਾਈ ਸਿੱਖੋ, ਸਵੇਰੇ ਤੁਹਾਨੂੰ ਹੁਕਮ ਕੀਤਾ ਸੀ, ਤੇ ਉਸ ਹੁਕਮ ਦੇ ਵਿੱਚ ਵੀ ਇੱਕ ਅਰਦਾਸ ਬੇਨਤੀ ਸੀ ਕਿ ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਹੈ ਅਸਲ ਵਿੱਚ ਜਿਹਨੂੰ ਅਸੀਂ ਹੁਕਮ ਕਿਹਾ ਹੈ ਉਹਦੇ 'ਚ ਵੀ ਅਰਦਾਸ। ਤੇ ਸੌਣ ਲੱਗਿਆ ਤੇ ਗੁਰੂ ਸਾਹਿਬ ਜੀ ਕਹਿੰਦੇ ਨੇ ਸਿੱਖਾਂ ਮੈਂ ਤੇਰੇ ਚਰਨਾਂ 'ਚ ਬੇਨਤੀ ਕਰਨਾ ਭਾਈ, ਹੁਕਮ ਨਹੀਂ। ਕਰੂੰ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਅਖੀਰਲਾ ਸ਼ਬਦ ਜੇ ਸਾਰੇ ਜਣੇ ਪੜ੍ਹ ਕੇ ਸੌਣ, ਸਾਰੇ ਜਣੇ ਮਿਲ ਕੇ ਬੋਲਣ ਪੰਕਤੀ, ਤੇ ਫਿਰ ਸੁਭਾਵਿਕ ਹੈ ਕਿ ਅੰਮ੍ਰਿਤ ਵੇਲੇ ਜਾਗ ਵੀ ਆਵੇਗੀ। ਤੇ ਜਿਹੜਾ ਗੁਰੂ ਸਾਹਿਬ ਨੇ ਬਚਨ ਕਿਹਾ ਨਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਵੇ ਸੋ ਭਲਕੇ ਉੱਠ ਹਰ ਨਾਮ ਧਿਆਵੇ, ਉੱਠਦੇ ਨਾਲ ਸ਼ਬਦ ਮੂੰਹ ਦੇ ਵਿੱਚੋਂ ਵਾਹਿਗੁਰੂ ਨਿਕਲੇਗਾ ਵੀ।
ਸਾਰੇ ਮਿਲ ਕੇ ਪੜ੍ਹਨ ਕਿ ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ। ਤੇ ਅਖੀਰ ਤੇ ਗੁਰੂ ਸਾਹਿਬ ਜੀ ਕਹਿੰਦੇ ਨੇ, ਨਾਨਕ ਦਾਸ ਇਹ ਸੁਖ ਮੰਗੈ, ਕਿ ਮੇਰੇ ਲਈ ਤੇ ਸੁੱਖ ਹੀ ਇਹ ਹੈ, ਮੇਰੀ ਤੇ ਮੰਗ ਹੀ ਇਹ ਹੈ। ਕੀ ਜੀ? ਮੋਕੋ ਕਰ ਸੰਤਨ ਕੀ ਧੂਰੇ। ਸੰਤਨ ਦੇ ਧੂਰ ਦਾ ਅਰਥ ਹੈ ਗੁਰੂ ਦੀ ਸੰਗਤ ਮਿਲ ਜੇ, ਸੰਗਤਾਂ ਦੇ ਚਰਨਾਂ ਦੇ ਦਰਸ਼ਨ ਹੋ ਜਾਣ। ਤੇ ਗੁਰੂ ਦੀ ਸੰਗਤ ਤੇ ਭਾਈ ਅੰਮ੍ਰਿਤ ਵੇਲੇ ਫਿਰ ਤਾਂ ਹੀ ਉੱਠੇਗਾ ਨਾ, ਸੰਗਤ ਤੇ ਤਾਂ ਹੀ ਹੋਏਗੀ ਜੇ ਰਾਤ ਨੂੰ ਇਹ ਪਹਿਲੀ ਕਲਾਸ ਪਾਸ ਕਰੇਗਾ। ਫਿਰ ਗੁਰੂ ਸਾਹਿਬ ਨੇ ਉੱਥੇ ਪਾਵਨ ਬਚਨ ਕਿਹਾ, ਸਿੱਖ ਤੂੰ ਜੇ ਗੁਰਸਿੱਖ ਬਣਨਾ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਵੇ, ਸੋ ਭਲਕੇ ਉਠ ਹਰ ਨਾਮ ਧਿਆਵੇ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤ ਸਰ ਨਹਾਵੇ। ਫਿਰ ਕਹਿੰਦੇ ਨੇ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ। ਸਾਰਾ ਦਿਨ ਝੂਠ ਨਹੀਂ ਬੋਲਣਾ ਜੀ। ਫਿਰ ਸਾਰਾ ਦਿਨ ਬਾਣੀ ਗਾਵੇ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ, ਉਹ ਗੁਰਸਿੱਖ ਹੈ। ਹੁਣ ਜੇ ਇਹ ਸਾਰਾ ਕੁਝ ਕਰੀਏ ਤੇ ਇਹਦਾ ਫਲ ਕੀ ਮਿਲੇਗਾ ਜੀ? ਕਿਉਂਕਿ ਅਸੀਂ ਹੈ ਤੇ ਅਸਲ ਵਿੱਚ ਕਿਤੇ ਨਾ ਕਿਤੇ ਸਿੱਖ ਘੱਟ ਤੇ ਵਪਾਰੀ ਜ਼ਿਆਦਾ, ਕਿ ਸਾਨੂੰ ਇਹਦਾ ਫਲ ਕੀ ਮਿਲੇਗਾ, ਸਾਨੂੰ ਇਹਦਾ ਲਾਭ ਕੀ ਹੋਏਗਾ? ਤੇ ਸਤਿਗੁਰੂ ਜੀ ਕਹਿੰਦੇ ਨੇ, ਭਾਈ ਗੁਰੂ ਦਾ ਉਪਦੇਸ਼ ਜਿਨ੍ਹਾਂ ਨੇ ਕਮਾਇਆ ਹੈ ਨਾ, ਜਿਨ੍ਹਾਂ ਉੱਠਦੇ ਬੈਠਦੇ ਧਿਆਇਆ ਹੈ, ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਕਹਿੰਦੇ ਇਹਦਾ ਫਲ ਇਹ ਮਿਲੇਗਾ ਕਿ ਸਭ ਕਿਲਵਿਖ ਦੋਖ ਪਾਪ ਲਹਿ ਜਾਵੈ, ਤੇਰੇ ਸਾਰੇ ਕੀਤੇ ਹੋਏ ਪਾਪ ਹੀ ਕੱਟੇ ਜਾਣਗੇ। ਔਰ ਉਹਨੂੰ ਗੁਰੂ ਸਾਹਿਬ ਕਹਿੰਦੇ ਨੇ, ਸੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਕਹਿੰਦੇ ਸੋ ਗੁਰਸਿੱਖ, ਉਹ ਗੁਰਸਿੱਖ ਹੈ। ਤੇ ਉਹ ਗੁਰਸਿੱਖ ਕੀ ਹੈ ਜੀ? ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਉਹ ਗੁਰੂ ਦੇ ਮਨ ਨੂੰ ਵੀ ਭਾਉਂਦਾ ਤੇ ਉਸ ਗੁਰਸਿੱਖ ਨੂੰ ਗੁਰੂ ਵੀ ਭਾਉਂਦਾ ਜੀ। ਕਿਉਂਕਿ ਹੰਸ ਮੈਂ ਸਾਗਰ, ਸਰਵਰ ਮੈਂ ਹੰਸ, ਹੰਸ ਮੈਂ ਸਾਗਰ। ਉਹ ਫਿਰ ਗੁਰੂ ਤੇ ਉਸ ਹੰਸ ਰੂਪੀ ਸਿੱਖ ਦੇ ਵਿੱਚ ਫਰਕ ਨਹੀਂ ਹੁੰਦਾ। ਜਿਹੜਾ ਧਿਆਉਂਦਾ ਹੈ, ਜਿਹੜਾ ਇਹ ਕਰਮ ਕਰਦਾ, ਕਹਿੰਦੇ ਗੁਰੂ ਤੇ ਉਹਦੇ ਵਿੱਚ ਸਮਾਇਆ ਹੋਇਆ ਹੈ। ਔਰ ਇਹ ਗੁਰੂ ਸਾਹਿਬ ਜੀ ਨੇ ਨਾਲੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਕਹਿੰਦੇ ਜਿਸ ਨੂੰ ਦਿਆਲ ਹੋਵੇ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰੂ ਉਪਦੇਸ਼ ਸੁਣਾਵੈ। ਇਹ ਸਤਿਗੁਰੂ ਜੀ ਉਪਦੇਸ਼ ਸੁਣਾਉਂਦੇ ਵੀ ਉਸ ਗੁਰਸਿੱਖ ਨੂੰ ਨੇ ਜਿਹਦੇ ਤੇ ਕਿਰਪਾ ਹੋ ਜੇ, ਕਿਉਂਕਿ ਨਹੀਂ ਤੇ ਗੁਰੂ ਦਾ ਉਪਦੇਸ਼ ਹਰ ਕਿਸੇ ਨੂੰ ਮਿੱਠਾ ਥੋੜ੍ਹੀ ਲੱਗਦਾ ਜੀ, ਸੱਚ ਸਾਰਿਆਂ ਨੂੰ ਚੰਗਾ ਥੋੜ੍ਹੀ ਲੱਗਦਾ ਹੈ। ਇਹ ਤੇ ਜਿਹੜਾ ਗੁਰਸਿੱਖ ਹੋ ਜੇ, ਗੁਰੂ ਵੀ ਉਹਦੇ ਤੇ ਕਿਰਪਾ ਕਰਦੇ ਨੇ, ਆਪਣਾ ਉਪਦੇਸ਼ ਦਿੰਦੇ ਹੀ ਉਹਨੂੰ ਨੇ। ਫਿਰ ਉੱਥੇ ਸਤਿਗੁਰੂ ਜੀ ਨੇ ਪਾਵਨ ਬਚਨ ਕਹੇ, ਜਦੋਂ ਉਪਦੇਸ਼ ਦਿੰਦੇ ਨੇ ਨਾ, ਤੇ ਉਸ ਉਪਦੇਸ਼ ਦੇ ਵਿੱਚ ਵੀ ਅਰਦਾਸ ਹੁੰਦੀ ਕਿ ਤੇ ਭਾਈ ਤੂੰ ਗੁਰਸਿੱਖ ਬਣ ਗਿਆ ਨਾ। ਜਿਸ ਨੂੰ ਦਿਆਲ ਹੋਵੇ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰੂ ਉਪਦੇਸ਼ ਸੁਣਾਵੈ। ਉੱਥੇ ਕਹਿੰਦੇ ਨੇ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ। ਕਿਹੜੇ ਗੁਰਸਿੱਖ ਦੀ ਜੀ? ਜੋ ਆਪ ਜਪੈ ਅਵਰਾ ਨਾਮ ਜਪਾਵੈ।
ਹੁਣ ਸਿੱਖ ਤੋਂ ਗੁਰਸਿੱਖ ਬਣਨਾ ਪਏ, ਉਦਮ ਤੇ ਕਰਨਾ ਪਏਗਾ ਨਾ। ਦੇਖੋ, ਇੰਨੀ ਕੁ ਗੱਲ ਤੇ ਸਾਨੂੰ ਸਾਰਿਆਂ ਨੂੰ ਸਮਝ ਹੈ, ਬੱਚਾ ਸਕੂਲ ਜਾਂਦਾ ਹੋਵੇ, ਹਫ਼ਤੇ 'ਚ ਇੱਕ ਦਿਨ ਜਾਵੇ, 5 ਦਿਨ ਜਾਵੇ ਹੀ ਨਾ। ਕਦੇ 2 ਦਿਨ ਗਿਆ ਤੇ ਚਾਰ ਛੁੱਟੀਆਂ ਮਾਰ ਲਈਆਂ। ਆ ਪਿੱਛੇ ਤੇ ਸਰਕਾਰ ਨੇ ਕਰ ਵੀ ਦਿੱਤਾ ਸੀ ਨਾ, ਅੱਠਵੀਂ ਤੱਕ ਭਾਵੇਂ ਕੋਈ ਜਾਵੇ ਭਾਵੇਂ ਨਾ ਜਾਏ, ਕੋਈ ਪੜ੍ਹੇ ਨਾ ਪੜ੍ਹੇ, ਫੇਲ ਹੀ ਨਹੀਂ ਕਰਨਾ। ਕਈਆਂ ਨੇ ਸੂਬਿਆਂ ਨੇ ਤਾਂ ਉਦੋਂ ਹੀ ਨਹੀਂ ਸੀ ਮੰਨਿਆ ਤੇ ਹੁਣ ਵਾਪਸ ਵੀ ਕਰਨਾ ਪਿਆ ਕਿ ਬੱਚਿਆਂ ਨੂੰ ਜੇ ਇੰਨੀ ਢਿੱਲ ਦਿਓਗੇ, ਉਹਨਾਂ ਕਿੱਥੇ ਪੜ੍ਹਨਾ ਜੀ? ਸਕੂਲ ਜਾਵੇ ਹੀ ਨਾ, ਇੱਕ ਦਿਨ ਜਾਵੇ, 5 ਦਿਨ ਜਾਵੇ ਨਾ ਤੇ ਪਾਸ ਹੋ ਜਾਏਗਾ? ਪਹਿਲੀ ਗੱਲ, ਟੀਚਰਾਂ ਨੇ ਨਾਂ ਕੱਟ ਦੇਣਾ। ਜੇ ਕੋਈ ਕਹੇ ਮੈਂ ਫੀਸ ਭਰਨਾ, ਨਾਂ ਕੱਟਣ ਨਹੀਂ ਦੇਣਾ ਤੇ ਪਾਸ ਨਹੀਂ ਹੋਏਗਾ। ਤੇ ਜੇ ਉਹ ਪਾਸ ਹੋ ਵੀ ਗਿਆ, ਕੁਝ ਆਪਣੇ ਕੋਲੋਂ ਲੈ ਕੇ ਤੇ ਕੁਝ ਨਕਲ ਮਾਰ ਕੇ 30-35% ਲੈ ਵੀ ਗਿਆ, 33-35, ਤੇ ਐਵੇਂ ਦੇ ਕੀਤੀ ਹੋਈ ਪੜ੍ਹਾਈ ਉਹਨੂੰ ਕਾਮਯਾਬ ਤਾਂ ਨਹੀਂ ਕਰਦੀ ਜੀ, ਲਾਭ ਤੇ ਕੋਈ ਨਹੀਂ ਨਾ। ਬੰਦਾ ਡਾਕਟਰ ਕੋਲ ਵੀ ਜਾਏ, ਡਾਕਟਰ ਇਹ ਵੀ ਕਹੇ ਕਿ ਇਹ 10 ਦਿਨ ਦੀ ਦਵਾਈ ਵੀ ਇੱਕ ਗੋਲੀ ਰੋਜ਼ ਖਾਣੀ ਧਿਆਨ ਦੇ ਨਾਲ, ਤੇ ਖਾਣ ਦੇ ਨਾਲ ਨਾਲ ਪਰਹੇਜ਼ ਜ਼ਰੂਰੀ, ਪਰਹੇਜ਼ ਵੀ ਕਰਨਾ ਜੀ। ਸਤਿਗੁਰੂ ਜੀ ਨੇ ਜਿੱਥੇ ਨਾਮ ਨੂੰ ਔਖਦ ਕਿਹਾ, ਦਵਾਈ ਕਿਹਾ, ਉੱਥੇ ਪਰਹੇਜ਼ ਵੀ ਤੇ ਦੱਸਿਆ ਨਾ ਭਾਈ। ਤੂੰ ਸਿੱਖ ਤੋਂ ਗੁਰਸਿੱਖ ਬਣਨਾ ਤੇ ਪਰਹੇਜ਼ ਕਰਨਾ ਪੈਣਾ। ਹੁਣ ਬੰਦਾ ਦਵਾਈ ਵੀ 10 ਦਿਨ ਦੀ ਲੈ ਆਵੇ, ਇੱਕ ਗੋਲੀ ਖਾ ਲਈ, ਫਿਰ 4-5 ਦਿਨ ਭੁੱਲ ਹੀ ਗਿਆ ਕਿ ਦਵਾਈ ਵੀ ਖਾਣੀ ਸੀ। ਡਾਕਟਰ ਨੇ ਕਿਹਾ ਸੀ ਜਲੇਬੀਆਂ ਨਹੀਂ ਖਾਣੀਆਂ ਤੇ ਜਲੇਬੀਆਂ ਵੀ ਰੱਜ ਰੱਜ ਕੇ ਖਾ ਲਈਆਂ। ਪੰਜਵੇਂ ਦਿਨ ਫਿਰ ਯਾਦ ਆਇਆ ਕਿ ਦਵਾਈ ਤਾਂ ਭੁੱਲ ਹੀ ਗਿਆ, ਦਵਾਈ ਵੀ ਖਾਣੀ ਹੈ। ਉਹ ਐਵੇਂ ਕਦੇ ਖਾ ਲਈ ਤੇ ਕਦੇ ਨਾ ਖਾ ਲਈ, ਫਿਰ ਭਾਵੇਂ 10 ਦੇ ਬਜਾਏ 100 ਗੋਲੀਆਂ ਵੀ ਖਾ ਜਾਏ ਜੀ। ਸੱਚ ਹੈ ਕਿ ਦਵਾਈ ਨੇ ਫਾਇਦਾ ਕੋਈ ਨਹੀਂ ਕਰਨਾ, ਨੁਕਸਾਨ ਤੇ ਭਾਵੇਂ ਕਰ ਦੇ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਸਾਨੂੰ ਇਹ ਹੁਕਮ ਦਿੱਤਾ ਹੈ, ਨਾਮ ਦਵਾਈ ਹੈ ਭਾਈ, ਤੇ ਇਹਦੇ ਨਾਲ ਪਰਹੇਜ਼ ਹੈ, ਪਰ ਉਦਮ ਤੈਨੂੰ ਕਰਨਾ ਪੈਣਾ, ਇਹ ਸਕੂਲ ਵੀ ਜਾਣਾ ਪੈਣਾ ਹੈ। ਤੇ ਜੇ ਗੁਰੂ ਨੇ ਦਵਾਈ ਨਾਮ ਦਿੱਤੀ ਹੈ ਤੇ ਦਵਾਈ ਦੇ ਨਾਲ ਨਾਲ ਪਰਹੇਜ਼ ਵੀ ਤੈਨੂੰ ਕਰਨਾ ਪੈਣਾ ਹੈ, ਉਦਮ ਤੈਨੂੰ ਕਰਨਾ ਪੈਣਾ। ਤੇ ਫਿਰ ਜਦੋਂ ਉਦਮ ਕਰੀਏ, ਫਿਰ ਇਹਨਾਂ ਅੱਖਾਂ ਨੂੰ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਜਿੱਥੇ ਸਤਿਗੁਰੂ ਜੀ ਨੇ ਸਾਨੂੰ ਇਹ ਪਰਹੇਜ਼ ਦੱਸਿਆ ਨਾ ਜੀ, ਪਰਹੇਜ਼ ਕਿਵੇਂ ਕਰਨਾ ਜੀ। ਝੂਠ ਧੱਕੇ ਨਾਲ ਬੋਲਿਆ ਜਾਂਦਾ ਹੈ, ਅੱਖਾਂ ਧੱਕੇ ਨਾਲ ਮਾੜਾ ਵੇਖ ਲੈਂਦੀਆਂ ਨੇ, ਖਿਆਲ ਮਾੜੇ ਧੱਕੇ ਨਾਲ ਆ ਜਾਂਦੇ ਨੇ। ਗੁਰੂ ਸਾਹਿਬ ਜੀ ਕਹਿੰਦੇ ਨੇ, ਕਿਵੇਂ ਆ ਜਾਂਦੇ ਨੇ? ਕਿਉਂਕਿ ਤੂੰ ਪਰਹੇਜ਼ ਨਹੀਂ ਨਾ ਕਰਦਾ। ਬੰਦੇ ਖੋਜ ਦਿਲ ਹਰ ਰੋਜ਼, ਸਾਰਾ ਦਿਨ ਜੇ ਮਾੜੇ ਖਿਆਲ ਵੀ ਆਉਂਦੇ ਨੇ, ਅੱਖਾਂ ਮਾੜਾ ਵੇਖ ਵੀ ਲੈਂਦੀਆਂ ਨੇ, ਤੇ ਰਾਤ ਨੂੰ ਬਹਿ ਕੇ ਸੌਣ ਤੋਂ ਪਹਿਲੋਂ 2-4 ਮਿੰਟ ਕੀ, 1 ਮਿੰਟ ਅੰਦਰ ਦੀ ਖੋਜ ਕਰਕੇ, ਅੱਜ ਸਾਰਾ ਦਿਨ ਮਾੜੇ ਵਿਚਾਰ ਆਏ ਕਿਉਂ, ਅੱਖਾਂ ਨੇ ਮਾੜਾ ਵੇਖਿਆ ਕਿਉਂ? ਅੰਦਰੋਂ ਖੋਜੇਗਾ ਤੇ ਜਵਾਬ ਤੇ ਤੈਨੂੰ ਅੰਦਰੋਂ ਹੀ ਮਿਲੇਗਾ ਨਾ। ਇਹ ਜਿੱਦਣ ਤੂੰ ਪਰਹੇਜ਼ ਕਰ ਲਿਆ ਤੇ ਭਾਈ ਸਾਹਿਬ ਜੀ ਕਹਿੰਦੇ ਨੇ ਫਿਰ ਅੱਖਾਂ ਉਹੀ ਹੋਣੀਆਂ ਨੇ। ਅੱਖੀਂ ਵੇਖਣ ਕਰਨ ਸੁਣ, ਕਿਉਂਕਿ ਰੱਬ ਨੇ ਅੱਖਾਂ ਵੇਖਣ ਵਾਸਤੇ ਦਿੱਤੀਆਂ ਨੇ, ਕੰਨ ਦਿੱਤੇ ਸੁਣਨ ਵਾਸਤੇ ਨੇ। ਅੱਖਾਂ ਉਹੀ ਹੋਣੀਆਂ ਨੇ, ਪਰ ਅੱਖਾਂ ਦੀ ਦ੍ਰਿਸ਼ਟੀ ਬਦਲ ਜਾਏਗੀ ਜੀ।
ਜਦੋਂ ਨਾਮ ਦੀ ਦਵਾਈ ਤੇਰੇ ਅੰਦਰ ਜਾਏਗੀ, ਅੱਖਾਂ ਦੀ ਵੇਖਣੀ ਬਦਲ ਜਾਏਗੀ ਕਿ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਜਿੱਦਣ ਨਾਮ ਦੀ ਦਵਾਈ ਅੰਦਰ ਗਈ, ਕੰਨ ਉਹੀ ਹੋਣੇ ਨੇ, ਪਰ ਇਹਨਾਂ ਦੇ ਸਰੋਤ ਬਦਲ ਜਾਏਗੀ। ਉਦਣ ਕੰਨਾਂ ਦੇ ਵਿੱਚ ਆਵਾਜ਼ ਹੀ ਆਉਣੀ ਹੈ ਕਿ ਸਾਚੇ ਸੁਣਨੇ ਨੂੰ ਪਠਾਏ। ਸੱਚੇ ਰੱਬ ਨੇ, ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਲਾਇਆ ਤੇ ਸੁਣਨ ਵਾਸਤੇ ਹੈ, ਪਰ ਭਾਈ ਜੋ ਕੁਛ ਤੂੰ ਸੁਣਨਾ ਇਹ ਨਹੀਂ, ਸੁਣੋ ਸਤ ਬਾਣੀ। ਭਾਈ ਸਾਹਿਬ ਜੋ ਤੇ ਕਹਿੰਦੇ ਨੇ, ਅੱਖੀ ਵੇਖਣ ਕਰਨ ਸੁਣ, ਮੁਖ ਸ਼ੁਭ ਬੋਲਣ ਬਚਨ। ਮੁਖ ਤੋਂ ਜਿਹੜਾ ਬੋਲਣਾ ਹੈ, ਬਚਨ ਵੀ ਸ਼ੁਭ ਬੋਲੇ। ਮੁਖ ਸ਼ੁਭ ਬੋਲਣ ਬਚਨ ਸਨੇਹੀ, ਪਿਆਰ ਵਾਲੇ ਬਚਨ ਬੋਲੇ। ਫਿਰ ਕਰੇ ਕਿ ਜੇ ਸਿੱਖ ਤੋਂ ਗੁਰਸਿੱਖ ਬਣਨਾ ਹੈ, ਜੇ ਹੰਸ ਬਣਨਾ ਹੈ, ਕਹਿੰਦੇ ਹੱਥੀਂ ਕਾਰ ਕਮਾਵਣੀ, ਪੈਰੇ ਚੱਲ ਸਤਸੰਗ ਸਨੇਹੀ। ਪਿਆਰ ਦੇ ਨਾਲ ਸਤ ਸੰਗਤ ਵਿੱਚ ਜਾ ਕੇ ਮਿਲੇ, ਹੱਥਾਂ ਦੇ ਨਾਲ ਕੰਮ ਕਰ, ਕਿਉਂਕਿ ਕੰਮ ਕਰੇਗਾ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਿਧਾਂਤ ਤੇ ਪਹਿਰਾ ਤਾਂ ਹੀ ਦੇਗਾ ਨਾ। ਔਰ ਸਿਧਾਂਤ ਅਸੀਂ ਆਮ ਤੌਰ ਤੇ ਲਿਖਿਆ ਹੋਇਆ ਪੜ੍ਹ ਤੇ ਜ਼ਰੂਰ ਲੈਂਦੇ, ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਕਿਰਤ ਕਰੋ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦੇਖੋ ਕਿਰਪਾ ਕੀਤੀ, ਜਿੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਪ੍ਰੌੜਤਾ ਵੀ ਕੀਤੀ ਹੈ ਕਿ ਕਿਰਤ ਵਿਰਤ ਕਰ ਧਰਮ ਦੇ, ਖੱਟ ਖਿਲਾਵਣ ਕਾਰ ਕਰੇਹੀ, ਤਾਂ ਗੁਰਸਿੱਖ ਹੈ, ਤਾਂ ਹੰਸ ਹੈ। ਕਿਰਤ ਵਿਰਤ ਕਰੇਗਾ ਤਾਂ ਧਰਮ ਦੀ ਕਮਾਈ ਕਰੇਗਾ ਤੇ ਅੱਗੇ ਕਿਸੇ ਨੂੰ ਖੱਟ ਕੇ ਤੇ ਤਾਂ ਹੀ ਕਮਾ ਕੇ ਅੱਗੇ ਖਵਾਏਗਾ ਨਾ। ਔਰ ਸਤਿਗੁਰੂ ਜੀ ਨੇ ਦੇਖੋ ਜਿੱਥੇ ਕਿਰਪਾ ਕੀਤੀ, ਭਾਈ ਸਾਹਿਬ ਵੀ ਕਹਿੰਦੇ ਨੇ, ਗੁਰਮੁਖ ਜਨਮ ਸਕਾਰਤਾ, ਗੁਰਬਾਣੀ ਪੜ੍ਹ ਸਮਝ ਸੁਨੇਹੀ। ਤੂੰ ਗੁਰਮੁਖ ਤਾਂ ਬਣੇਗਾ, ਜਨਮ ਸਕਾਰਤਾ ਤਾਂ ਹੋਵੇਗਾ, ਗੁਰੂ ਦੀ ਬਾਣੀ ਨੂੰ ਪੜ੍ਹੇਗਾ, ਸਮਝੇਗਾ, ਪੜ੍ਹ ਕੇ ਸਮਝ ਕੇ ਜੀਵਨ ਵਿੱਚ ਲੈ ਕੇ ਆਏਗਾ। ਕਿਰਤ ਵਿਰਤ ਕਰ। ਔਰ ਸਤਿਗੁਰੂ ਜੀ ਖੈਰ ਕਿਰਪਾ ਕਰਨ, ਕਿਉਂਕਿ ਸਮਾਂ ਬਹੁਤਾ ਹੋ ਗਿਆ ਔਰ ਇਹ ਸ਼ਬਦ ਵੀ ਲੰਬਾ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦੇਖੋ 1-2 ਮਿੰਟ ਹੋਰ ਆਪ ਜੀ ਦੇ ਲਵਾਂ। ਸੱਚਾ ਸੌਦਾ ਸਾਖੀ ਆਪਾਂ ਸਾਰੇ ਜਾਣਦੇ ਹਾਂ ਕਿ ਗੁਰੂ ਨੇ ਆਮ ਮਾਂ ਪਿਓ ਜਿਹੜੇ ਦੇਖੋ ਮਾਂ ਪਿਓ ਹੁੰਦੇ ਨੇ ਨਾ, ਜਦੋਂ ਮਾਂ ਪਿਓ ਨੂੰ ਬੱਚੇ ਤੋਂ ਉਲਾਂਭਾ ਮਿਲਣ ਲੱਗ ਜੇ, ਕਹਿੰਦਾ ਪੜ੍ਹਾਈ ਵਿੱਚ ਚਿੱਤ ਨਹੀਂ ਲੱਗਦਾ, ਟੀਚਰ ਵੀ ਉਲਾਂਭਾ ਦੇਣ, ਆਂਢੇ ਗੁਆਂਢੀ ਵੀ ਕਹਿਣ ਕਿ ਬੱਚਾ ਹੁਣ ਪੁੱਠੇ ਪਾਸੇ ਪੈ ਗਿਆ, ਤੇ ਮਾਂ ਪਿਓ ਕੀ ਕਰਦੇ ਨੇ, ਜਾਂ ਤੇ ਵਿਆਹ ਕਰ ਦਿੰਦੇ ਨੇ ਤੇ ਜਾਂ ਫਿਰ ਕਿਸੇ ਕੰਮ ਧੰਦੇ ਚ ਲਾਉਂਦੇ ਨੇ, ਸ਼ਾਇਦ ਇੱਧਰ ਲੱਗ ਜੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਪਾਂਧੇ ਕੋਲ ਜਾਂਦੇ ਨੇ, ਪਾਂਧਾ ਘਰ ਆ ਜਾਂਦਾ ਜੀ ਕਿ ਮਹਿਤਾ ਜੀ, ਤੁਹਾਡਾ ਪੁੱਤਰ ਤੇ ਪੜ੍ਹਾਉਣ ਵਾਸਤੇ ਆਇਆ, ਇਹਨੂੰ ਅਸੀਂ ਨਹੀਂ ਪੜ੍ਹਾ ਸਕਦੇ, ਜੇ ਹੋ ਸਕਦਾ ਤਾਂ ਤੁਸੀਂ ਕੁਝ ਪੜ੍ਹ ਲਿਓ। ਪਰ ਉਹ ਤਾਂ ਪਿਤਾ ਹੈ ਨਾ, ਉਹਨੂੰ ਲੱਗਦਾ ਕਿ ਗੁਰੂ ਨਾਨਕ ਦੇਵ ਜੀ ਦਾ ਉਲਾਂਭਾ ਆ ਗਿਆ ਹੈ। ਜੇ ਮੌਲਵੀ ਕਹਿੰਦਾ ਕਿ ਇਹ ਸੱਚਮੁੱਚ ਹੀ ਪੜ੍ਹਾਉਣ ਵਾਸਤੇ ਆਏ ਨੇ ਕਿ ਕਾਲੂ ਜੀ ਤੁਸੀਂ ਵੀ ਪੜ੍ਹ ਲਿਆ ਕਰੋ ਕੁਝ, ਪਰ ਜਦੋਂ ਉਹਨਾਂ ਨੂੰ ਲੱਗਿਆ ਕਿ ਇਹਨਾਂ ਦੇ ਉਲਾਂਭੇ ਆਉਂਦੇ ਨੇ, 20 ਰੁਪਏ ਦਿੱਤੇ ਖੈਰ ਕਿ ਸੌਦਾ ਕਰਕੇ ਆਓ। ਹੁਣ ਕਿਉਂਕਿ ਉਹ ਰੁਪਈਏ 20 ਨੇ ਨਾ, ਤੇ ਸਾਖੀ ਅਸੀਂ ਬੜੀ ਸੁਣੀ 20 ਰੁਪਈਏ। ਤੇ ਜੇ ਉਦੋਂ ਦੇ 20 ਰੁਪਈਏ, ਮੇਰੇ ਖਿਆਲ ਜੇ ਮੋਟਾ ਮੋਟਾ ਵੀ ਅੰਦਾਜ਼ਾ ਲਾਈਏ ਤੇ ਅੱਜ ਦੇ 20 ਲੱਖ ਤੋਂ ਉੱਤੇ ਹੀ ਹੋਣੇ ਨੇ। ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ 'ਚ ਜਦੋਂ ਹਜ਼ਾਰਾਂ ਦੀ ਸੰਗਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਆਉਂਦੀਆਂ ਨੇ, ਤੇ ਸਾਨੂੰ ਗੁਰਪ੍ਰਤਾਪ ਸੂਰਜ ਦੇ ਵਿੱਚ ਐਵੇਂ ਦੇ ਕਈ ਥਾਵਾਂ ਤੇ ਮਿਲਦੇ ਨੇ ਕਿ 5 ਰੁਪਏ ਦੀ ਦੇਗ ਕਰਾਈ ਤੇ ਸਾਰਿਆਂ ਵਿੱਚ ਖੁੱਲ੍ਹਾ ਵੰਡਿਆ, ਯਾਨੀ ਕਿ ਹਜ਼ਾਰਾਂ ਲੋਕਾਂ ਦੇ ਵਿੱਚ ਉਹਨਾਂ ਨੇ ਰੱਜ ਰੱਜ ਕੇ ਛਕ ਲਿਆ 5 ਰੁਪਏ ਦੀ ਦੇਗ। ਤੇ ਜਦੋਂ ਦੇ ਸੱਚੇ ਸੌਦੇ ਦਾ ਕੰਮ ਹੈ ਤੇ 2-2.5 ਸਾਲ ਉਦੋਂ ਵੀ ਪਹਿਲੋਂ ਦਾ ਹੈ, 200-250 ਸਾਲ। ਤੇ ਉਦੋਂ ਰੁਪਈਏ ਦੀ ਕੀਮਤ ਕਿੰਨੀ ਕੁ ਹੋਏਗੀ ਜੀ? ਜੇ ਮੋਟਾ ਅੰਦਾਜ਼ਾ ਵੀ ਲਾਈਏ 20 ਲੱਖ, ਤੇ ਜਿਹੜੇ ਜੰਗਲਾਂ 'ਚ ਬੈਠੇ ਸਨ ਸਾਧੂ, ਤੇ 5 ਨਹੀਂ ਤੇ 10 ਹੋਣਗੇ। 20 ਰੁਪਏ ਦਾ ਲੰਗਰ ਤੁਸੀਂ ਛਕ ਨਹੀਂ ਸਕਦੇ ਜੀ। 5 ਰੁਪਏ ਦੇ ਨਾਲ ਜੇ ਮੰਨ ਲਓ 1000 ਬੰਦਾ ਵੀ ਰੱਜ ਰੱਜ ਕੇ ਛਕਦਾ ਹੋਵੇ, ਤੇ ਉੱਥੇ ਫਿਰ ਸੱਚਾ ਸੌਦਾ ਕਿਹੜਾ ਸੀ ਜੀ? ਅਸਲ ਵਿੱਚ ਲੰਗਰ ਲਾਉਣਾ ਹੀ ਨਿਰਾ ਸੱਚਾ ਸੌਦਾ ਨਹੀਂ ਸੀ। ਜਦੋਂ ਗੁਰੂ ਨਾਨਕ ਸਾਹਿਬ ਜੀ ਗਏ ਤੇ ਦੇਖਿਆ ਕਿ ਇਹ ਤੇ ਘਰ-ਬਾਰ ਛੱਡ ਕੇ ਆ ਗਏ ਨੇ, ਔਰ ਬਹੁਤ ਬਚਨ ਕਹੇ ਨੇ ਬਾਣੀ ਦੇ ਵਿੱਚ ਜੀ ਕਿ ਬਿਪਤਾ ਕਾ ਮਾਰਿਆ ਗ੍ਰਿਹ ਤੇ ਨਸਤਾ, ਮੁਸੀਬਤਾਂ ਦਾ ਮਾਰਿਆ ਘਰ ਛੱਡ ਕੇ ਭੱਜ ਆਇਆ, ਕਿਉਂਕਿ ਰੋਟੀ ਪੂਰੀ ਨਹੀਂ ਹੁੰਦੀ, ਕਮਾਉਣਾ ਪੈਂਦਾ, ਕਰਨਾ ਪੈਂਦਾ, ਬੱਚੇ ਮੰਗਦੇ ਨੇ। ਉਹਨਾਂ ਨੂੰ ਸਮਝਾਉਣਾ ਸੀ ਨਾ। ਸਤਿਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਨਾਲ ਲਿਆ, ਕੁਝ ਰਸਤਾ ਬਸਤਾ ਲਈਆਂ, ਉਹਨਾਂ ਨੂੰ ਪਹਿਲੋਂ ਤੇ ਲੰਗਰ ਛਕਾਇਆ। ਇੱਕ ਦਿਨ ਨਹੀਂ, ਫਿਰ ਇਤਿਹਾਸ ਸਾਡਾ ਕਹਿੰਦਾ ਕਿ 3 ਦਿਨ ਲੰਗਰ ਲਾਇਆ ਜੀ, ਕਿ ਆਲੇ ਦੁਆਲੇ ਹੋਰ ਵੀ ਐਵੇਂ ਦੇ ਵਿਹਲੜ ਸਾਧੂ ਹੋਣੇ ਨੇ, ਉਹ ਵੀ ਆ ਜਾਣ। 3 ਦਿਨ ਜਦੋਂ ਲੰਗਰ ਲਾਇਆ, ਰੱਜ ਰੱਜ ਕੇ ਛਕਾਇਆ, ਤੇ ਫਿਰ ਚੌਥੇ ਦਿਨ ਸੱਚਾ ਸੌਦਾ ਕੀਤਾ ਸੀ ਜੀ। ਇਹ ਸੱਚਾ ਸੌਦਾ ਨਾਮ ਦਾ ਸੌਦਾ ਹੈ। ਸੱਚਾ ਧਨ ਗੁਰੂ ਸਾਹਿਬ ਜੀ ਨਾਮ ਦੇ ਧਨ ਨੂੰ ਕਹਿੰਦੇ ਨੇ। ਚੌਥੇ ਦਿਨ ਫਿਰ ਉਪਦੇਸ਼ ਦਿੱਤਾ ਵੀ ਇੱਥੇ ਬਹਿ ਕੇ ਜਿਹੜੇ ਘਰਾਂ ਨੂੰ ਛੱਡ ਕੇ ਆਏ ਜੇ, ਇਹ ਰਸਤਾ ਬਸਤਾ ਤੋਂ ਉਹਨਾਂ ਘਰਾਂ 'ਚ ਹੀ ਆਉਂਦੀਆਂ ਨੇ ਨਾ। ਤੁਸੀਂ ਇੱਥੇ ਬੈਠੇ ਕਰਦੇ ਕੀ ਹੋ? ਔਰ ਕਹਿੰਦੇ ਅਸੀਂ ਰੱਬ ਨੂੰ ਮਿਲਣ ਆਏ ਹਾਂ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਫਿਰ ਸੱਚਾ ਸੌਦਾ ਉੱਥੇ ਕੀਤਾ ਸੀ। ਕਹਿੰਦੇ ਰੱਬ ਤੇ ਤੁਹਾਡੀ ਘਰ ਵਾਲੀ ਦੇ ਵਿੱਚ ਸੀ, ਉੱਥੋਂ ਨਹੀਂ ਦਿਸਿਆ। ਰੱਬ ਤੁਹਾਡੇ ਬੱਚਿਆਂ ਦੇ ਵਿੱਚ ਸੀ, ਉੱਥੋਂ ਨਜ਼ਰ ਨਹੀਂ ਆਇਆ। ਉਹ ਤੇ ਤੁਹਾਡੇ ਵਿੱਚ ਵੀ ਬੈਠਾ, ਤੁਹਾਨੂੰ ਆਪਣੇ ਅੰਦਰ ਹੀ ਨਜ਼ਰ ਨਹੀਂ ਆਇਆ, ਤੇ ਜੰਗਲਾਂ 'ਚ ਕਿੱਥੋਂ ਲੱਭ ਲਓਗੇ? ਇਹ ਸੱਚਾ ਸੌਦਾ ਸੀ। ਉਪਦੇਸ਼ ਦਿੱਤਾ ਕਿ ਭਾਈ ਜਾ ਕੇ ਕਿਰਤ ਵਰਤ ਕਰੋ, ਕੋਈ ਧੰਦਾ ਕਰੋ। ਤੇ ਲੰਗਰ ਤੋਂ ਜਿਹੜੇ ਬਚੇ ਹੋਏ ਫਿਰ ਪੈਸੇ ਸਨ, ਇਹਨਾਂ ਸਾਧੂਆਂ ਨੂੰ ਦਿੱਤੇ ਸਨ।
ਕਿ ਇਹਦੇ ਨਾਲ ਕੋਈ ਜਾ ਕੇ ਜ਼ਮੀਨ ਹਿੱਸੇ ਠੇਕੇ ਤੇ ਲਵੋ, ਕੋਈ ਦੁਕਾਨ ਕਰੋ, ਕੋਈ ਸੌਦਾ ਲਵੋ, ਕੋਈ ਵੇਚੋ। ਹੱਥਾਂ ਪੈਰਾਂ ਨਾਲ ਕੰਮ ਤੇ ਹੱਥਾਂ ਪੈਰਾਂ ਨਾਲ ਕਰਨਾ ਨਾ, ਰੱਬ ਤੇ ਚਿੱਤ ਚੇਤ ਨਿਰੰਜਨ ਨਾਲ ਰੱਖਣਾ ਹੈ। ਹੱਥਾਂ ਪੈਰਾਂ ਨਾਲ ਕੰਮ ਕਰੋ, ਸੁਰਤ ਰੱਬ ਦੇ ਵਿੱਚ ਰੱਖੋ ਤੇ ਰੱਬ ਪਰਮੇਸ਼ਰ ਹਰ ਥਾਂ ਤੇ ਹੀ ਹੈ। ਔਰ ਉਹਨਾਂ ਸਾਧੂਆਂ ਨੂੰ ਫਿਰ ਹੱਥ ਜੋੜ ਕੇ ਕਹਿ ਦਿੱਤਾ ਸੀ, ਸੱਚੇ ਸੌਦੇ ਦੀ ਸਮਝ ਲੱਗ ਗਈ ਨਾ, ਕਿ ਸਤਿਗੁਰੂ ਜੀ ਕਿਰਪਾ ਕਰੋ, ਇਹ ਤੁਸੀਂ ਸਾਨੂੰ ਰੁਪਈਆ ਪੈਸਾ ਤੇ ਦਿੱਤਾ ਹੈ, ਚਲੋ ਅਸੀਂ ਕੰਮ ਕਾਰ ਤੇ ਕੋਈ ਨਾ ਕੋਈ ਕਰਾਂਗੇ, ਪਰ ਹੁਣ ਇੰਨੀ ਸਮਝ ਲੱਗ ਗਈ ਕਿ ਇਹ ਅਸੀਂ ਆਪਣੇ ਕੋਲ ਰੱਖਣੇ ਨਹੀਂ, ਤੁਹਾਡੇ ਜੇ ਵਾਪਸ ਕਰਨੇ ਹੋਣ ਤੇ ਕਿੱਥੇ ਆ ਕੇ ਕਰੀਏ? ਤੇ ਸਤਿਗੁਰੂ ਜੀ ਨੇ ਫਿਰ ਉਦੋਂ ਬਚਨ ਕਹੇ ਸਨ, ਭਾਈ ਉਦੋਂ ਤੁਹਾਡੇ ਵਰਗੇ ਹੋਰ ਹੋਣਗੇ। ਫਿਰ ਆਪ ਜਪੋ ਅਵਰਾ ਨਾਮ ਜਪਾਵੋ, ਫਿਰ ਗਰੀਬ ਕਿੱਥੇ ਹੋਵੇ? ਗਰੀਬ ਦਾ ਮੂੰਹ ਹੀ ਗੁਰੂ ਦੇ ਗੋਲਕੇ ਜੇ ਵਾਪਸ ਕਰਨੇ ਆ ਨਾ ਭਾਈ, ਐਵੇਂ ਤੇ ਹੋਰ ਹੋਣਗੇ, ਉਹਨਾਂ ਨੂੰ ਲੰਗਰ ਵੀ ਛਕਾਇਓ ਤੇ ਉਹਨਾਂ ਨੂੰ ਸਿੱਧੇ ਰਸਤੇ ਵੀ ਪਾਇਓ। ਪਰ ਅਸੀਂ ਸਿਰਫ ਸੱਚਾ ਸੌਦਾ ਸਿਰਫ ਤੇ ਸਿਰਫ ਲੰਗਰ ਨੂੰ ਸਮਝਿਆ ਜੀ। ਲੰਗਰ ਗੁਰੂ ਘਰ ਦੀ ਮਰਿਆਦਾ ਹੈ, ਸੰਗਤਾਂ ਦੀ ਲੋੜ ਹੈ, ਛਕਾਉਣਾ ਹੈ, ਛਕਣਾ ਹੈ, ਪਰ ਇਹਦੇ ਨਾਲ ਅਸਲ ਸੱਚਾ ਸੌਦਾ ਸੀ ਵੀ ਕਿਰਤ ਵਿਰਤ ਕਰਨੀ ਹੈ, ਆਪ ਜਪਣਾ, ਹੋਰਾਂ ਨੂੰ ਜਪਾਉਣਾ ਹੈ। ਖੈਰ ਸਤਿਗੁਰੂ ਜੀ ਨੇ ਹੁਣ ਕਿਰਪਾ ਕੀਤੀ, ਭਾਈ ਹੰਸ ਜੇ ਬਣਨਾ ਚਾਹੁੰਦਾ ਨਾ, ਤੇ ਹੰਸ ਤੇ ਉਹ ਜਿਹੜਾ ਗੁਰੂ ਦੇ ਵਿੱਚ ਸਮਾ ਜੇ ਜਾਂ ਗੁਰੂ ਦਾ ਰੂਪ ਹੀ ਹੋ ਜੇ।